ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਆਂ ਕੁਲਚੇ। ਕੁਲਚਿਆਂ ਦੇ ਜੋ ਇਨਗਰੀਡੀਐਂਟਸ ਹੋਣਗੇ, ਉਹ ਆਪਣੇ ਹੋਣਗੇ ਛੋਲੇ, ਆਲੂ, ਟਮਾਟਰ, ਇਹ ਤਾਂ ਵੈਸੇ ਮੈਂ ਲੈ ਆਈ ਆਂ, ਗ੍ਰੀਨ ਚਟਨੀ ਜੋ ਉਦਣ ਅਸੀਂ ਬਣਾਈ ਸੀ, ਨਾਲ ਟਮਾਟੋ ਸੌਸ। ਤੇ ਬਾਅਦ ਵਿੱਚ ਆਪਾਂ ਇਹ ਚਲੋ ਚਨੇ ਮੈਂ ਐਕਸਟਰਾ ਰੱਖੇ ਹੋਏ ਆ, ਤੇ ਨਾਲ ਆਪਾਂ ਹੁਣ ਲੈ ਕੇ ਆਉਣੇ ਆ ਬੰਦ ਗੋਭੀ। ਬੰਦ ਗੋਭੀ ਮੇਨ ਇਨਗਰੀਡੀਐਂਟ ਹੋਊ। ਆ ਤੋਂ ਹੀ ਜਿਸ ਕਰਨ।
ਹੁਣ ਜਿਹੜੇ ਅਲੱਗ ਸਟਾਈਲ ਦੇ ਕੁਲਚੇ ਬਣਨਗੇ, ਜਿਹੜੇ ਬਨ ਆ ਇਹ ਬਰਗਰ ਸਟਾਈਲ ਬਨ ਆ, ਤੇ ਜਿਹੜੇ ਬਨ ਚਾਹੀਦੇ ਸੀ ਉਹ ਕੁਲਚੇ ਵਾਲੇ ਚਾਹੀਦੇ ਸੀ, ਹਨਾ? ਤੇ ਫਿਰ ਇਹਦੇ ਨਾਲ ਕੀ ਸਵਾਦ ਆਊਗਾ ਉਹ? ਚਲੋ ਵੇਖ ਲਾਂਗੇ ਕੀ ਸਵਾਦ ਆਉਂਦਾ, ਤੁਹਾਨੂੰ ਦੱਸਾਂਗੇ, ਹਨਾ? ਬਾਕੀ ਹੈ ਤਾਂ ਉਹੋ ਹੀ ਹੁੰਦੀ ਚੀਜ਼, ਹੈ ਤਾਂ ਉਹੋ ਹੀ ਆ, ਬਨ ਕੀ ਉਹ ਮਤਲਬ ਥੋੜਾ ਜਿਹਾ ਅਲੱਗ, ਮਾੜਾ ਜਿਹਾ ਫਰਕ ਹੁੰਦਾ ਵਾ ਬਸ।
ਚਲੋ ਗਾਇਸ, ਤੇ ਹੁਣ ਆਪਾਂ ਬੰਦ ਗੋਭੀ ਨੂੰ ਕਲੀਨ ਕਰ ਲਈਏ।
ਓਏ ਬੰਦ ਕਰ ਦੇ ਯਾਰ। ਹਾਂ। ਕੀ ਹਾਂ?
ਗੁਰੂਆ, ਆਪਾਂ ਨੂੰ ਮਿਲਿਆ ਕੀ ਇਹ ਸੋਚਿਆ।
ਆਵੇ ਫੁੱਲ।
ਪੱਠੇ ਵੱਢਦੇ ਆ।
ਤੂੰ ਅੱਗ ਨਹੀਂ ਬਾਲਦਾ ਪਹਿਲਾਂ ਪ੍ਰੀਤ, ਇਹਦਾ ਤਾਂ ਕੰਮ ਹੀ ਨਹੀਂ ਕੋਈ ਹੈਗਾ। ਪੁੱਛ ਜਸਕਰਨ ਨੂੰ, ਪੁੱਛ ਜਸਕਰਨ ਨੂੰ।
ਕੱਟਣਾ ਨਹੀਂ ਨਾ। ਓ ਭਰਾਵਾ, ਤੂੰ ਕਟਿੰਗ ਅੱਗ ਬਾਲਣ ਦੀ ਸੋਚ। ਇਹ ਐਡੀ ਲੱਕੜ ਲਾਉਣ ਦੀ ਲੋੜ ਹੈ ਨਹੀਂਗੀ, ਪਰੇ ਸਿੱਟ ਇਹਨਾਂ ਨੂੰ, ਹਨਾ ਰੱਜ ਕੇ। ਲੱਕੜਾਂ ਥੋੜੀ ਲਾਉਣੀਆਂ ਵਾ, ਬਣਾਉਣੇ ਤਾਂ ਕੁਲਚੇ ਆ।
ਉਹ ਢਿੰਜਣ ਹੈਗਾ, ਹੁਣ ਤੂੰ ਢਿੰਜਣ ਦਾ ਕੰਮ ਕਰਦਾ।
ਚੋਪਿੰਗ ਬੋਰਡ ਕਿੱਥੇ ਆ?
ਚੋਪਿੰਗ ਬੋਰਡ ਤੂੰ ਕਰਨਾ ਕੀ ਏ?
ਹਲਵਾਈ ਬਣਾ ਕੇ ਛੱਡਣਾ ਲੱਗਦਾ।
ਕਿਹਨੂੰ?
ਆਵੇ ਅੱਜ ਫਿਰ ਕਰ ਲਿਆ।
ਮੈਨੂੰ? ਉਹ ਤਾਂ ਕੁਲਚੇ, ਬਰਗਰ ਸੀ ਨਾ।
ਇੱਕ ਮਿੰਟ, ਇਹਦੇ ਚ ਹੈ ਕੀ ਜ਼ਿਆਦਾ? ਬਸ ਇੰਨਾ ਚ ਹੀ ਹੁੰਦੀ ਗੱਲ ਰੱਜੀ ਜ਼ਿਆਦਾ।
ਹਾਂ, ਬਸ।
ਆਹ ਹੀ ਮਤਲਬ ਰੋਟੀਆਂ ਜੀਆਂ। ਆਪਾਂ ਭਾਊਆਂ ਤਰ੍ਹਾਂ ਤਾਂ ਪਾਉਣਾ ਨਹੀਂ ਸਮਾਨ ਜਿਹੜਾ ਜ਼ਿਆਦਾ ਹੋ ਜਾਊਗਾ। ਨਾ ਪਨੀਰ ਪਾਉਣਾ ਵਾ, ਸਿੰਪਲ ਚੀਜ਼ਾਂ ਵਾ, ਛੋਲੇ ਪਾਉਣੇ ਆ, ਆਲੂ ਪਾਉਣੇ, ਆਲੂ ਵੀ ਥੋੜੇ ਜਿਹੇ ਹੀ ਆ ਜਿੰਨੇ ਕੁ ਆਪਾਂ ਵਾ। ਆਪਾਂ ਗੰਦ ਤਾਂ ਪਾਉਣਾ ਨਹੀਂ ਆ। ਮੇਨ ਗੱਲ ਹੁੰਦੀ ਜਦੋਂ ਭਾਊ ਗੰਦ ਪਾਉਂਦੇ, ਉਹ ਅਨਹੈਲਦੀ ਹੁੰਦਾ ਜ਼ਿਆਦਾ।
ਲਿਆ ਦਿਓ ਰੱਜੀ ਡੱਬੀ।
ਇਹਨੂੰ ਫੜਾਈਂ ਡੱਬੀ ਓਏ।
ਚੱਲ ਬਈ, ਸੱਟ ਸੱਟ। ਸਾਰਾ ਪੋਲੀ ਕੱਟਤਾ, ਇੰਨਾ ਪੈ ਜਾਊਗਾ? ਸੱਚ ਰਿੱਝ ਜਾਣਾ ਵਾ। ਸੱਚ ਆ ਪਿਆ ਅੱਧਾ।
ਆਹ ਨਹੀਂ ਆਪਾਂ ਇਹ ਪਾਉਣੇ।
ਕਿਉਂ? ਤਿੰਨ ਲਿਆਈ ਨਾਲੇ ਬਾਕੀ।
ਪਾਵੇ। ਠੀਕ ਹੈ।
ਬਰਗਰ ਬਨ ਇੱਥੋਂ ਆਪਣੇ ਬੜੇ ਘੈਂਟ ਮਿਲਦੇ ਪਏ ਸੀ ਲਾਗਿਓਂ ਹੀ।
ਕਿੱਥੋਂ ਕਾ?
ਫਿਸਦੇ ਕਿਉਂ?
ਬਰਗਰ ਬੰਨ ਨਹੀਂ ਆ ਕੁਲਚੇ ਵਾਲੇ, ਫਿਸਨੇ ਕਿਉਂ ਨਹੀਂ? ਆਲੂ ਐਡੇ ਘੈਂਟ ਉਬਲੇ ਫਿਰ ਵੀ।
ਹਾਂ, ਲੂਣ ਵਾਲੀ ਉਹ ਲੈ ਕੇ ਨਹੀਂ ਆਏ।
ਲੂਣ ਦਾਨਣੀ। ਰੱਜੀ, ਫਿਰ ਤੈਨੂੰ
ਫੋਨ ਲਾ ਦੇ।
ਹਾਂ, ਡੈਡੀ ਘਰੇ ਹੀ ਆ, ਲਾਈਂ ਮਾੜਾ ਜਿਹਾ।
ਯਾਦ ਕੀ ਰਹਿੰਦਾ ਵਾ? ਉਹ ਪਿਆ ਫੋਨ, ਲਾ ਓਏ। ਡੈਡੀ ਨੇ ਨਹੀਂ ਆਉਣਾ, ਮੈਂ ਤੈਨੂੰ ਪਹਿਲਾਂ ਦੱਸਤਾ। ਲਾਪਰੀ ਭੱਜ ਕੇ ਜਾ ਕੇ ਲੈ ਆ, ਮੈਨੂੰ ਪਤਾ ਵਾ ਤੁਹਾਡਾ ਇੱਥੇ ਹੀ ਕੰਮ ਰਹਿ ਜਾਣਾ।
ਡੈਡੀ ਨੇ ਆਉਣਾ ਆ, ਪਾਉਣੀਆਂ ਡੈਡੀ ਨੇ ਆਪ ਕਿਹਾ ਮੈਨੂੰ।
ਹਾਏ ਹਾਏ, ਟਾਈਮ ਲੱਗ ਜਾਣਾ ਨਾ। ਇਹਨੇ ਵੇਖ ਲਾ ਜਾਣ ਦੇ ਮਾਰੇ ਨੇ ਨਹੀਂ ਜਾਣਾ, ਵੇਖ ਲਈਂ।
ਉਹ ਅੱਗ ਨਹੀਂ ਬਲਣੀ, ਮੈਨੂੰ ਪਤਾ।
ਫੇਂਦੇ ਫੇਂਦੇ ਸਾਰਾ ਕੁਝ ਪਾ ਨਾ ਪਲਟਾ ਇਦਾਂ ਹੀ। ਲਿਆ ਮੈਂ ਕਰਾਂ। ਹਾਂ ਵੀ ਹਾਂ, ਮੈਂ ਹੁੰਦਾ ਭਾਈ, ਆ ਵੇਖ ਇੱਧਰ, ਏਦਾਂ ਵੇਖ ਇੱਧਰ, ਏਦਾਂ ਫੇਹਣੇ ਸੀ। ਮਜ਼ਾ ਆਉਣ ਡਿਆ ਵਾ।
ਸਾਈਡ ਤੇ ਲਾ ਦੇ, ਕਿਉਂਕਿ ਉਹ ਥੱਲੇ ਆਲੂ ਲੱਗਦੇ ਪਏ। ਹੁਣ ਸਾਈਡ ਤੇ ਕਰ ਦੇ। ਲਾਪਰੀ ਲੈ ਆ ਜਾ ਕੇ, ਅਸੀਂ ਉਹ ਕਰੀ ਜਾਂਦੇ ਆਪਦਾ ਕੰਮ, ਤੂੰ ਆਲੂ ਦਾਨੀ ਜਿਹੀ ਲੈ ਆ।
ਮੈਂ ਕਿਹਾ ਲੈ ਆ ਰੱਜ ਕੇ, ਯਾਦ ਤੈਨੂੰ ਵੀ ਨਹੀਂ ਰਿਹਾ।
ਤੈਨੂੰ ਵੀ ਨਹੀਂ ਮਿਲਦਾ।
ਮੈਂ ਕਿਹਾ ਇਹਨੇ ਸਾਰਾ ਪਾ ਲਿਆ ਹੋਣਾ, ਮੈਂ ਤੇ ਇਹ ਸੋਚਿਆ।
ਉਹ ਯਾਦ ਨਹੀਂ ਰਹੀ ਮੇਨ ਚੀਜ਼।
ਚਲੋ ਬਈ, ਹੁਣ ਆਪਾਂ ਪਹਿਲਾਂ ਲੂਣ ਦਾਨਣੀ ਲੈ ਆਈਏ।
ਨਹੀਂ, ਆ ਪਾਈਏ ਉਹਨਾਂ ਚ।
ਇਹ ਤਾਂ ਉਦੋਂ ਹੀ ਹੋ ਜਾਣੇ ਨਾ।
ਨਹੀਂ, ਇਹ ਤਾਂ ਚੱਲ ਵੱਖਰੇ ਆ ਨਾ ਗਲ। ਆ ਇੱਧਰ ਨਹੀਂ ਰੱਖਣਾ, ਇੱਧਰ।
ਪਾ ਲਿਆ ਵਾ ਬਈ ਰਾਸ਼ਨ ਕਹਿੰਦੇ। ਪਨੀਰ ਲੈ ਆਉਣਾ ਸੀਗਾ ਥੋੜਾ ਜਿਹਾ, ਫਿਰ ਮਜ਼ਾ ਹੋਰ ਆਉਣਾ ਸੀ। ਥੋੜਾ ਜਿਹਾ ਲੈ ਆਉਂਦੇ, ਜ਼ਿਆਦਾ ਨਹੀਂ। ਇੱਕ ਗੱਲ ਆ, ਦੁਕਾਨ ਤੋਂ ਆਪਾਂ ਕਦੀ ਨਹੀਂ ਖਾਧਾ। ਹੈ, ਕਦੀ ਖਾਧਾ? ਕਦੀ ਵੀ ਨਹੀਂ। ਆਪਾਂ ਇਦਾਂ ਹੀ ਜਿਹੜਾ ਬਣਾਇਆ, ਕਦੀ ਬਣਾਇਆ ਉਦਾਂ। ਚਲੋ ਬਈ, ਹੁਣ ਆਪਾਂ ਟਮਾਟਰ ਪਾ ਲਏ, ਟਮਾਟਰ ਹੋਰ ਪਾ ਦੋ ਕਾ। ਹਾਂ ਹਾਂ, ਪਾ ਪਾ, ਖੁੱਲ੍ਹ ਕੇ ਪਾ ਟਮਾਟਰ। ਹਾਂ, ਇਧਰੋਂ ਖਰਾਬ ਈ, ਧਿਆਨ ਨਾਲ ਟਮਾਟਰ ਸ਼ਾਇਦ। ਵੇਖ ਲਾ, ਕੈਮਰਾਮੈਨ ਦੋ ਦੋ ਕੰਮ ਕਰ ਲੈਂਦਾ ਈ, ਵੇਖ ਲਾ। ਹੈਂ? ਚੈਸਟ ਤੇ ਲੱਗਾ ਹੋਇਆ ਕੈਮਰਾ, ਕਿੰਨਾ ਵਧੀਆ ਫਿਰ। ਐ ਅਰਮਾਨ ਨਾਲ ਕਰੀ ਜਾਓ ਦੋਵਾਂ ਹੱਥਾਂ ਨਾਲ, ਬਾਅਦ ਚ ਭਾਵੇਂ। ਲੋ ਬਈ, ਹੁਣ ਤਿਆਰ ਹੁੰਦੇ ਪਏ ਬੰਨ। ਕੁਲਚੇ ਬਣਨਗੇ ਅੱਜ, ਕੁਲਚੇ, ਕੁਲਚੇ ਛੋਲੇ। ਅੱਗ ਬੁਝ ਗਈ ਆ, ਚੰਗੀ ਤਰ੍ਹਾਂ ਆਪਾਂ ਕਰ ਹਾਂ, ਉਹ ਲੈ ਆਵੇ ਸਮਾਨ, ਫੇਰ ਕਰਦੇ ਸੈਟਿੰਗ।
ਬੁਝੀ ਚੰਗੀ ਹੈ ਨਾ ਹੁਣ।
ਇਹਨਾਂ ਚ ਲੂਣ ਮਿਰਚ ਪਾਉਣਾ ਅਜੇ। ਡੈਡੀ, ਅੱਛਾ, ਵੇਖ ਲੋ ਖਾਣ ਦਾ ਕਿੰਨਾ ਵਾ।
ਉਧਰ ਦੇਖ। ਚੋਰ ਆ ਗਏ।
ਕੌਣ ਚੋਰ, ਕੌਣ?
ਲੁਕ ਕੇ।
ਅੱਛਾ।
ਡੈਡੀ, ਤੈਨੂੰ ਮੈਂ ਆਪਦੀ ਮਰਜ਼ੀ ਨਾਲ ਦਊਂ, ਠੀਕ ਆ?
ਤੁਹਾਨੂੰ ਉਸ ਹਿਸਾਬ ਨਾਲ ਮਿਲਣਾ ਬਈ। ਕਿਸੇ ਨੇ ਕਮੈਂਟ ਕੀਤਾ ਆਲੂ ਖਾ ਸਕਦੇ ਆ ਬਈ, ਆਲੂ ਖਾ ਸਕਦੇ, ਪਰ ਇੰਨੇ ਨਹੀਂ, ਜ਼ਿਆਦੇ ਨਹੀਂ, ਜਿਵੇਂ ਕੋਲੇਸਟ੍ਰੋਲ ਜਿਹਦਾ ਜ਼ਿਆਦਾ ਵਾ। ਤੇ ਉੱਤੋਂ ਛਿੱਲ ਵੀ ਨਾਲ ਹੀ ਲਵੇ।
ਮਿਕਸ ਕਰ ਦਈਏ ਹੁਣ ਸਾਰਾ।
ਵੈਸੇ ਸਵੀਟ ਪੋਟੈਟੋ ਲਵੋ ਬਈ, ਸਵੀਟ ਪੋਟੈਟੋ ਮਤਲਬ ਸ਼ੱਕਰਕੰਦੀ ਖਾਓ, ਸਭ ਤੋਂ ਵਧੀਆ।
ਹਾਂ, ਇਹ ਕਿਵੇਂ? ਅੱਗ ਨਾ ਬਾਲੀ। Hi guys.
ਚਲ ਹੁਣ ਆਪਾਂ ਇਹਦੇ 'ਚ ਨਾ ਸਾਰੇ ਮਸਾਲੇ
ਇਹ ਬਰਗਰ ਵਾਂਗੂ ਨਹੀਂ ਕਰਤਾ।
ਇਹ ਹੋਰ ਗੁਰੂਆ, ਬਰਗਰ ਵਾਂਗੂ ਕਿੱਦਾਂ?
ਇਹ ਬਰਗਰ ਹੁੰਦਾ ਇਦਾਂ ਦਾ ਵੇ ਓਪਨ।
ਅੱਛਾ ਅੱਛਾ, ਬੰਨ ਇਦਾਂ ਦੇ ਆ ਭਰਾਵਾ, ਉਹ ਤਾਂ ਗਲਤ ਆ ਗਏ ਕਹਿੰਦੇ, ਪਰ ਸਵਾਦ ਵੱਖਰੇ ਆਈਟਮ ਬਣਾਉਣੀ ਆ ਆਪਾਂ। ਤਾਂ ਅੱਜ ਟਾਰਜਨ ਨਹੀਂ ਬਣਿਆ ਬਣਿਆ, ਮੈਨੂੰ ਇਹ ਦੱਸ।
ਟਾਰਜਨ 'ਚ ਬਹੁਤ ਸੋਹਣਾ ਲੱਗਦਾ ਏ।
ਮੈਂ ਹੁਣ ਬਰਗਰ।
ਅਸੀਂ ਇੰਨੇ ਰੁੱਖ ਲਾਏ ਵੀ ਤੂੰ ਉੱਤੇ ਚੜ੍ਹਿਆ ਕਰੇਂਗਾ ਤੇ ਫੇਰ ਤੂੰ ਇਹ ਗੱਲ ਮਾੜੀ ਕੀਤੀ ਸਾਡੇ ਨਾਲ। ਅਸੀਂ ਰੁੱਖ ਐਵੇਂ ਹੀ ਲਾ ਲਏ ਫਿਰ।
ਗ੍ਰੀਨ ਸੌਸ।
ਯਾਰ, ਉੱਤੇ ਤੂੰ ਚੜ੍ਹੇਂਗਾ ਫਿਰ?
ਕਰਨ, ਗ੍ਰੀਨ ਸੌਸ, ਗ੍ਰੀਨ ਸੌਸ ਪਾ ਲਈ।
ਆਹ ਵੇਖੋ ਬਈ, ਗ੍ਰੀਨ ਸੌਸ ਪਾ ਲਈ ਆ।
ਇਹ ਘਰ ਵਾਲੀ ਨਾ।
ਹੋਰ।
ਇਹ ਤੇ ਜੀ ਪੂਰਾ ਹਲਵਾਈਆਂ ਵਾਲੇ ਕੰਮ ਕਰਤਾ।
ਹੈ ਨਾ, ਲੱਗਾ ਨਾ?
ਸੱਚ ਰੇਹੜੀਆਂ ਵਾਲਾ ਪਰ।
ਲਾਲ ਮਿਰਚ ਨਹੀਂ ਪਾਈ, ਕਹਿ ਦੇ।
ਲਾਲ ਮਿਰਚ ਪਾਵਾਂ?
ਨਾ, ਉਹ ਨਾ ਪਾਈਂ।
ਰਹਿਣ ਦੇਣਾ?
ਹਾਂ।
ਨਹੀਂ, ਮੈਂ ਗ੍ਰੀਨ ਪਾਤੀ ਨਾ।
ਮੜੀ ਜੀ ਪਾ ਦੇ ਫਿਰ, ਮੜੀ ਜੀ ਪਾ ਦੇ ਜਿੱਥੇ। ਫੇਰ ਆਹ ਰੁੱਖ ਕਿਹਦੇ ਲਈ ਆਪਾਂ ਲਾਏ, ਮੈਨੂੰ ਇਹ ਵੀ ਦੱਸੋ ਆਪਦਾ ਮਨ।
ਮੇਰੇ ਵਾਸਤੇ।
ਹਾਂ, ਤੇ ਫੇਰ ਸਹੀ ਕਿਹਾ ਨਾ ਮੈਂ। ਤੇ ਤੂੰ ਬਈ, ਆਪਾਂ ਵੀ ਖੜੇ ਇੱਧਰ, ਤੂੰ ਹੀ ਕਿੱਧਰ ਰੁੱਖ ਤੇ ਚੜ੍ਹਨਾ?
ਕੱਲ ਚੜ੍ਹਾਂਗੇ, ਉਹ ਕਰਨਾ ਕੰਮ ਵੀ।
ਇਹ ਨਹੀਂ, ਉੱਤੋਂ ਚੜ੍ਹਨ ਨੂੰ ਵੀ ਤਿਆਰ। ਕਿਉਂ ਇੰਨੀ ਖੁਸ਼ੀ, ਰੁੱਖ ਤੇ ਚੜ੍ਹ ਕੇ ਤੂੰ ਕੀ ਕਰਨਾ?
ਵਾਹ, ਰੁੱਖ ਤੇ ਕੱਲ ਚੜ੍ਹਾਂਗੇ। ਮਹੂਰਤ ਕਦੋਂ? ਕੱਲ ਦੱਸਤਾ ਕੋਠੀ ਦਾ।
ਅੱਗੋਂ ਗੱਲ ਕੀ ਕਰੀ?
ਕੋਠੀ ਦਾ ਦੱਸਤਾ।
ਇੰਨਾ ਆਏ ਕੱਲ ਨੂੰ ਚੜ੍ਹਾਂਗੇ।
ਕਮਲੀਆਂ ਗੱਲਾਂ ਸ਼ੁਰੂ ਤੂੰ ਕੀਤੀਆਂ, ਮੈਂ ਹੀ ਕਰਾਂ ਫਿਰ। ਇਹ ਰੁੱਖ ਤੇ ਕਦੋਂ ਚੜ੍ਹਨਾ? ਅਸੀਂ ਕੋਈ ਕਾਂ ਬਗਲੇ ਆ?
ਤੂੰ ਤਾਂ ਬੈਠਾ ਹੀ ਹੁੰਨਾ ਰੁੱਖ ਤੇ, ਮੈਂ ਬੜੀ ਵਾਰੀ ਵੇਖਿਆ।
ਕੱਲ ਦੱਸ ਦੇ ਕੋਠੀ ਦਾ ਕੀ ਕਰਨ ਲੱਗੇ ਆ।
ਚਲੋ ਬਈ, ਓਏ ਅੱਗ ਬਾਲ, ਹਜੇ ਸਹੀ ਜਿਹਾ ਨਹੀਂ ਰਚਿਆ ਇਹ।
ਨਹੀਂ ਨਹੀਂ, ਸਹੀ ਆ।
ਹਾਂ, ਰਚਾਓ ਚੰਗੀ।
ਹਾਂ, ਅੱਗ ਬਾਲ ਹਜੇ ਨਾ, ਤੁਹਾਡਾ ਉਹ ਸੁੱਕਾ ਸੁੱਕਾ ਚਾਹੀਦਾ ਥੋੜਾ ਥੋੜਾ।
ਬਾਲੋ ਤੁਸੀਂ ਅੰਦਰ।
ਓਏ।
ਵਾਧੂ ਪਈ।
ਇੰਨਾ ਥੋੜੀ ਪਾਈ ਦਾ।
ਡੱਬੀ ਦੇ।
ਓ ਅੱਗ ਬਾਲ ਯਾਰ।
ਡੱਬੀ ਨਹੀਂ ਦਿੰਦੀ।
ਸਹੀ ਗੱਲ ਨਾ, ਹੁਣ ਨਾ ਬਾਲੋ ਵੇ ਇੱਧਰ।
ਉਹ ਰੁੱਖ ਤੋਂ ਲਾਹ ਲਿਆ ਜਿੱਥੇ ਚੜ੍ਹਿਆ ਸੀ। ਉਹ ਪਈ ਓਏ, ਉਹ ਪਈ।
ਚੱਲ ਆ ਭਰ ਗਈ।
ਚਲੋ ਬਈ, ਹੁਣ ਐਟਮਾਂ ਆਪਣੀਆਂ ਤਿਆਰ ਆ।
ਫੇਰ ਆਪਾਂ ਉਦਣ ਤਰ੍ਹਾਂ ਗ੍ਰੀਨ ਸੌਸ ਲਾਵਾਂਗੇ, ਕਿਉਂਕਿ ਗ੍ਰੀਨ ਸੌਸ ਦਾ ਇੰਨਾ ਸੋਹਣਾ ਸਵਾਦ ਆਇਆ ਸੀ ਨਾ।
ਉਦਣ ਬਰਗਰ ਦਾ, ਹਾਂ, ਐਂਡ ਸੀ ਬਈ।
ਹਨਾ?
ਭਰ ਕੇ ਪਾ।
ਇਹਦੋਂ ਵੱਧ ਮੈਂ ਭਰਾਂ ਕੀ ਹੈ?
ਹੁਣ ਥੱਲੇ ਸੁੱਟਣਾ ਵਾ।
ਨਾ।
ਇੱਥੇ ਰੱਖ।
ਉਹਨਾਂ ਦੀ ਜਿਹੜੀ ਸੌਸ ਹੁੰਦੀ ਆ, ਉਹ ਲਾਲ ਜਿਹੀ, ਗੂੜ੍ਹੀ ਜਿਹੀ ਹੁੰਦੀ ਲਾਲ, ਹਨਾ, ਉੱਤੇ ਜਿਹੇ।
ਇਹ ਥੋੜਾ ਬਰਗਰ ਟਾਈਪ ਆ।
ਇਹ ਬਰਗਰ।
ਖਾ ਕੇ ਦੱਸ।
ਥੰਬਨੇਲ ਨਹੀਂ ਲੈਣੀ।
ਲੈ।
ਚਲੋ ਗਾਇਸ, ਹੁਣ ਇੱਧਰ ਵੀਰੇ ਹੋਣੀ ਖਾਂਦੇ ਪਏ ਆ ਕੁਲਚਾ।
ਸੌਸ ਪਾਉਣੀ?
ਸਿਰਾ ਵਾ।
ਤੂੰ ਪਾਉਣੀ ਸੌਸ? ਹਾਂ ਬਈ, ਦੱਸੋ ਕਿਵੇਂ ਆ?
ਬਹੁਤ ਸਵਾਦ।
ਤੇ ਮੈਂ ਕਸਟਮਰ ਜਿਹੜਾ ਨਵਾਂ ਆਇਆ, ਉਹਨੇ ਤਾਂ ਇਹ ਖਾਧਾ ਵੀ ਨਹੀਂ।
ਨਹੀਂ, ਕੋਈ ਇਹਦੇ ਥੱਲੇ ਕੋਈ ਲਾ ਲੂ ਕੇ ਦਿਆ ਕਰੋ, ਉਦਾਂ ਹੀ ਦੇ ਦਿਓ।
ਨਿਕਲਿਆ ਮਾਸੀ।
ਪੈਸੇ ਨਾਲ ਉਹ ਮਿਲਦਾ।
ਉਹ ਨਿਕਲਿਆ, ਨਿਕਲਿਆ।
ਟਿਸ਼ੂ ਪੇਪਰ ਨਾ ਫ੍ਰੀ ਦੇ ਨਾ, ਫ੍ਰੀ ਦਾ ਫਿਰ ਇਦਾਂ ਹੀ ਆ।
ਬੰਦ ਕਰੀਂ
ਨਾ। ਐਵੇਂ ਕਹੀ ਹੋਣਾ ਏ।
ਕਿਵੇਂ ਕਿਵੇਂ?
ਮੇਰੀ ਇਹ ਸੌਸ ਨਹੀਂ ਨਿਕਲਦੀ ਪਈ।
ਬਹੁਤ।
ਸੋ ਹੁਣ ਜਿਹੜੇ ਕੁਲਚੇ ਉਹ ਖਤਮ ਹੋ ਗਏ ਤੇ ਹੁਣ ਅਸੀਂ ਇਹਨਾਂ ਜਿਹੜੇ ਚਣੇ ਵੀ ਟਮਾਟਰ ਪਾ ਕੇ, ਥੋੜਾ ਲੂਣ ਪਾ ਕੇ ਉਹ ਖਾਣ ਲੱਗੇ ਆ। ਉਹ ਇੱਧਰ ਕੁਲਚੇ ਵਾਲਾ ਸਮਾਨ ਉਹ ਲਾਪਰੀ ਖਾਂਦਾ ਪਿਆ, ਉਹਨੂੰ ਪਾ ਦੇ ਉਧਰ। ਲੈਣੀ ਆ? ਇਹਨੂੰ ਪਾ ਦੇ, ਆ ਫੜ।
ਕੁਲਚਾ ਸਮਾਨ। ਥੋੜਾ ਭਾਈ, ਜ਼ਿਆਦਾ ਨਾ ਪਾ ਦੀ।
ਹਾਂ, ਪਾ ਦੇ, ਚਲੋ, ਖਾ ਗਏ ਸਾਰਾ ਕੁਝ।
ਸਾਰਿਆਂ ਨੇ ਵੇਲੀ ਕੀਤੀ।
ਖਾਲੀ ਹੋ ਗਈ।
ਸਾਰੀ ਖਾਲੀ ਕਰਤੀ, ਬਹੁਤ ਸਵਾਦ ਸੀ। ਚਲੋ ਬਾਏ ਕਰ ਦੋ।
ਬਾਏ।
ਬਾਏ, ਸੂਰਜ ਨੂੰ ਵੀ ਬਾਏ ਬਾਏ, ਸਨਸੈਟ ਹੋ ਰਿਹਾ ਹੈ।
ਗਾਇਸ, Healthy family ਦੇ ਚੈਨਲ ਨੂੰ ਛੇਤੀ ਛੇਤੀ ਸਬਸਕ੍ਰਾਈਬ ਕਰਕੇ ਸਾਡੇ 100K ਕਰਾ ਦਿਓ ਪਲੀਜ਼।
ਹਾਂ, ਫਿਰ ਆਪਾਂ ਕੁਝ ਪਾਰਟੀ ਕਰਾਂਗੇ, ਹਨਾ?
ਹਾਂ।
ਚਲੋ ਬਾਏ।
ਬਾਏ। ਕੇ ਹੋ ਜਾਣਗੇ 100K, ਉਦੋਂ ਅਸੀਂ ਤੁਹਾਨੂੰ ਇੱਕ ਇੱਕ ਬਰਗਰ ਫ੍ਰੀ ਚ ਖਵਾਵਾਂਗੇ।
100K। ਹਾਂ। ਹਾਂ, ਤਾਂ ਉਹ ਆਉਣ ਕਿੱਥੇ?
ਆਨਲਾਈਨ ਆਰਡਰ ਕਰ ਲਿਓ।
ਬਰਗਰ ਖਵਾਵਾਂਗੇ ਕਹਿੰਦਾ ਇੱਕ ਇੱਕ ਸਾਰਿਆਂ ਨੂੰ ਜੇ 100K ਹੋ ਗਏ।
100K burger ਲਿਆਉਣੇ ਪੈਣੇ।
ਕਹਿੰਦਾ ਆਨਲਾਈਨ ਆਰਡਰ ਕਰ ਲਿਓ।
ਤਾਂ ਇੰਨੇ ਵੀਡੀਓ ਨਹੀਂ ਵੇਂਦੇ ਪਰ ਨਾ ਵੇਂਦੇ, ਜਿੰਨੇ ਕ ਵੇਂਦੇ ਉਹਨਾਂ ਨੂੰ ਮਿਲਦੇ।
ਹਾਂ, ਬਿਲਕੁਲ।